ਗੁਰੂ ਘਰਾਂ ਵਿੱਚ Nishan sahib ਦੇ ਪੁਸ਼ਾਕੇ ਦਾ ਰੰਗ ਬਸੰਤੀ ਅਤੇ ਸੁਰਮਈ ਹੋਵੇ, ਰੰਗ ਨੂੰ ਲੈ ਕੇ ਪੈਦਾ ਹੋਈ ਦੁਬਿਧਾ ਵਿਚਾਲੇ Sri Akal Takhat Sahib ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਸਾਫ਼ ਕੀਤਾ ਹੈ ਕਿ ਬਸੰਤੀ ਅਤੇ ਸੁਰਮਈ ਰੰਗ ਹੀ ਰਹਿਤ ਮਰਿਆਦਾ ਅਨੁਸਾਰ ਨੇ। ਉਹਨਾਂ ਕਿਹਾ ਕਿ ਇਸ ਫੈਸਲੇ ਨੂੰ ਸ਼੍ਰੋਮਣੀ ਕਮੇਟੀ ਲਾਗੂ ਕਰਵਾ ਰਹੀ ਹੈ।
ਹਾਂ, ਉਹ ਗੁਰਮਤਿ ਤੇ ਜੋ ਗੁਰਮਤਿ ਰਹਿਤ ਮਰਿਆਦਾ ਹੈ, ਉਹਦੇ ਮੁਤਾਬਕ ਜਿਹੜਾ ਬਸੰਤੀ ਜਾਂ ਸੁਰਮਈ ਰੰਗ ਜੋ ਲਿਖਿਆ ਹੋਇਆ ਮਰਿਆਦਾ ਦੇ ਵਿੱਚ, ਕਿਉਂਕਿ ਇੱਕ ਬਹੁਤ ਵੱਡਾ ਇੱਕ ਸੰਗਤ ਦੇ ਵਿੱਚ ਭੁਲੇਖਾ ਇਸ ਗੱਲ ਦਾ ਪਾਇਆ ਜਾ ਰਿਹਾ ਸੀ ਕਿ ਕੇਸਰੀ ਕਿਹੜਾ ਹੈ, ਬਸੰਤੀ ਕਿਹੜਾ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਸ਼ੇਡਾਂ ਇਹਦੇ ਵਿੱਚ ਸਨ।
ਸਾਰੇ ਦੇ ਬਾਰੇ।
ਕੇਸਰੀ ਰੰਗ ਵੀ ਜਿਹੜਾ ਉਹ ਉਹ ਆਪਣਾ ਜਿਹੜਾ ਉਹ ਬਸੰਤੀ ਲਿਖਿਆ ਹੋਇਆ ਮਰਿਆਦਾ ਵਿੱਚ, ਉਹਦੇ ਮੁਤਾਬਕ ਹੈ ਕਿ ਸ਼ੇਡ ਜਿਹੜੀ ਹੈ ਉਹ ਸਹੀ ਸ਼ੇਡ ਜਿਹੜੀ ਹੈ ਉਹ ਸਿਲੈਕਟ ਕਰਕੇ ਸੰਗਤ ਨੂੰ ਦਿੱਤੀ ਜਾਏ, ਤਾਂ ਕਿ ਸੰਗਤ ਦੇ ਵਿੱਚ ਜਿਹੜਾ ਭਰਮ ਭੁਲੇਖਾ ਹੈ ਉਹ ਜਿਹੜਾ ਉਹ ਖਤਮ ਹੋ ਸਕੇ।
ਸਿੰਘ ਸਾਹਿਬ, ਸੰਗਤਾਂ ਨੂੰ ਕਿਵੇਂ ਅਪੀਲ ਕਰੋਗੇ ਕਿ ਗੁਰਦੁਆਰਾ ਸਾਹਿਬ ਜਲਦੀ ਚੇਂਜ ਕੀਤੇ ਜਾਣ ਰੰਗ, ਜਿਵੇਂ ਕਿਹਾ ਜਾ ਸਕਦਾ Nishan sahib?
ਹਾਂ, ਉਹਦਾ ਪ੍ਰੋਸੈਸ ਚੱਲ ਰਿਹਾ ਹੈ। ਜਿਵੇਂ ਸ਼੍ਰੋਮਣੀ ਕਮੇਟੀ ਫੈਸਲਾ ਕਰੇ, ਧਰਮ ਪ੍ਰਚਾਰ ਕਮੇਟੀ ਫੈਸਲਾ ਕਰੇਗੀ, ਸੰਗਤ ਨੂੰ ਉਹ ਤੋਂ ਆਗਾਹ ਕਰਤਾ ਜਾਏਗਾ।